ਸਾਲ 2025 ਦੀ 31 ਦਸੰਬਰ, 3 ਘੰਟਿਆਂ ਬਾਅਦ ਨਵਾਂ ਸਾਲ ਚੜ੍ਹਨਾ ਆ। ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਆਦਿ ਧਰਮ ਮੰਡਲ ਦੇ ਬਾਨੀ ਬਾਬੂ ਮੰਗੂ ਰਾਮ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੀ ਇਹ ਜਾਗਰਣ ਦੀ ਰਾਤ। ਤੇ ਰੰਬੀ ਵਾਲੇ ਬਾਬੇ ਨੂੰ ਯਾਦ ਕਰੀਏ ਤੇ ਬੁਲਾਈਏ ਫਤਿਹ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਲ ਖੜਾ ਹੋ ਜਾਏ। ਘਰ ਕਿੱਦਾਂ ਬਣੇ? ਤਾਂ ਉੱਤਰ ਦੇਣਾ ਬਾਬੂ ਮੰਗੂ ਰਾਮ ਕਰਕੇ ਬਣੇ। ਆਹ ਟੋਪੀ ਵਾਲਾ ਬਾਬਾ। ਜੇ ਕਦੀ ਇਹ ਸਵਾਲ ਪੈਦਾ ਹੋ ਜਾਏ ਕਿ ਸਾਨੂੰ ਤਾਂ ਪਿੰਡਾਂ 'ਚ ਨਹੀਂ ਸੀ ਵੜਨ ਦਿੰਦੇ, ਸਕੂਲ 'ਚ ਨਹੀਂ ਸੀ ਵੜਨ ਦਿੰਦੇ, ਵੋਟਾਂ 'ਚ ਵੋਟ ਨਹੀਂ ਸੀ ਪਾਉਣ ਦਿੰਦੇ, ਵੋਟਾਂ 'ਚ ਖੜੇ ਨਹੀਂ ਸੀ ਹੋਣ ਦਿੰਦੇ, ਤਾਂ ਸਾਨੂੰ ਪੁੱਛੇ ਸਾਡੇ ਲਈ ਕੌਣ ਲੜਿਆ? ਪਹਿਲਾ ਉੱਤਰ ਹੈ ਬਾਬਾ ਸਾਹਿਬ ਅੰਬੇਡਕਰ ਲੜਿਆ। ਤੁਸੀਂ ਸਵਾਲ ਕਰਨਾ, ਅੰਬੇਡਕਰ ਸਾਹਿਬ ਤਾਂ ਮਹਾਰਾਸ਼ਟਰ ਦੇ ਸੀਗੇ, ਉਹ ਤਾਂ ਲੜੇ ਹੀ ਲੜੇ। ਜਿਸ ਜ਼ਮਾਨੇ ਬਾਬਾ ਸਾਹਿਬ ਅੰਬੇਡਕਰ ਲੜ ਰਹੇ ਸੀ ਇਹਨਾਂ ਹੱਕਾਂ ਅਧਿਕਾਰਾਂ ਲਈ, ਪੰਜਾਬ 'ਚ ਕੌਣ ਲੜਿਆ? ਪੰਜਾਬ 'ਚ ਕੌਣ ਲੜਿਆ? ਤਾਂ ਉੱਤਰ ਦੇਣਾ ਟੋਪੀ ਵਾਲਾ ਬਾਬਾ ਲੜਿਆ, ਬਾਬੂ ਮੰਗੂ ਰਾਮ ਮੰਗੋਵਾਲੀਆ। ਉੱਤਰ ਕਿਆ ਬਣਦਾ? ਕੌਣ ਲੜਿਆ? ਜਦੋਂ ਅੱਜ ਵੋਟ ਪਾਉਨੇ ਆ, ਸਕੂਲ ਜਾਂਦੇ ਆ, ਐਮਪੀ ਐਮਐਲਏ ਖੜਦੇ ਆ, ਅਖਬਾਰ ਪੜ੍ਹਦੇ ਆ, ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਨਾਂ ਲੈਂਦੇ ਆ, ਤੇ ਜੇ ਮਨ 'ਚ ਸਵਾਲ ਆ ਜਾਏ ਕਿ ਪੰਜਾਬ 'ਚ ਕੌਣ ਲੜਿਆ, ਤਾਂ ਬਾਬੂ ਮੰਗੂ ਰਾਮ ਲੜਿਆ। ਇੱਥੇ ਕਿਤਾਬਾਂ ਮਿਲ ਜਾਣੀਆਂ, ਲੈ ਲਿਆ ਕਰੋ, ਪੜ੍ਹਿਓ। ਬਾਬੂ ਮੰਗੂ ਰਾਮ 96 ਸਾਲ ਜੀ ਕੇ ਗਿਆ ਧਰਤੀ ਤੇ। 1886, ਜਿੱਦਣ ਆ ਜਿਹੜੀ ਕਾਂਗਰਸ ਵਾ, ਇੱਕੋ ਹੀ ਸਾਲ ਵੱਡੀ ਸੀਗੀ। ਬਾਬੂ ਮੰਗੂ ਰਾਮ ਤਾਂ 1885 ਚ ਜੰਮੇ ਆ, ਬਾਬੂ ਮੰਗੂ ਰਾਮ ਜੀ 1886 ਜੰਮੇ ਆ।
ਔਰ 1980 ਦੇ ਵਿੱਚ ਮੌਤ ਹੋ ਗਈ। ਆ ਜਿਹੜਾ ਆਦਿ ਧਰਮ ਪੜ੍ਹਦੇ ਆ, ਆਦਿ ਧਰਮ ਆ ਸਾਡੇ ਦੁਆਬੇ ਦੀ ਸਾਰੀ ਬੈਲਟ, ਜਿੰਨੇ ਚਮਾਰ ਭਾਈਚਾਰੇ ਦੇ, ਰਵਿਦਾਸੀਆ ਭਾਈਚਾਰੇ ਦੇ, ਰਾਮਦਾਸੀਆ ਭਾਈਚਾਰੇ ਦੇ, ਜੁਲਾਹਾ ਭਾਈਚਾਰੇ ਦੇ, ਇਹ ਸਾਰੇ ਹੀ ਲਗਭਗ ਆਪਣੇ ਆਪ ਨੂੰ ਆਦਿ ਧਰਮੀ ਵੀ ਕਹਾਉਂਦੇ ਆ। ਆਦਿ ਧਰਮੀ ਕਿਹਨ ਕਹਾਣ ਲਾਇਆ? ਉੱਤਰ ਆਉਂਦਾ ਇਹ ਟੋਪੀ ਵਾਲਾ ਬਾਬਾ ਸਾਡਾ, ਬਾਬੂ ਮੰਗੂ ਰਾਮ ਮੰਗੋਵਾਲੀਆ ਜੀ। ਕਿਉਂ ਬਾਬਾ ਸੁਰਿੰਦਰ ਜੀ? ਡਿਪਟੀ ਸਪੀਕਰ ਸਾਹਿਬ, ਇੱਥੋਂ ਦੇ ਮੌਜੂਦਾ ਐਮਐਲਏ ਵੀ ਆ ਔਰ ਗੁਰੂ ਰਵਿਦਾਸ ਮਹਾਰਾਜ ਦੀ ਸੰਗਤ 'ਚ ਬੈਠੇ ਆ। ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਅਰਦਾਸ ਕਰਾਂਗੇ, ਅਗਲਾ ਐਮਐਲਏ ਵੀ ਸਾਡਾ ਇਹੀ ਹੋਵੇ। ਗੜ੍ਹਸ਼ੰਕਰ ਤੋਂ ਬਾਬੂ ਮੰਗੂ ਰਾਮ ਮੁੰਗੋਵਾਲੀਆ ਸਾਡੇ ਤੁਹਾਡੇ ਵਰਗਾ ਨਹੀਂ ਸੀਗਾ, ਗਦਰੀ ਬਾਬਾ ਸੀਗਾ। ਤੁਸੀਂ ਸ਼ਲੋਕ ਪੜ੍ਹਦੇ ਆ, ਇੱਕ ਕਹਾਣੀ ਪੜ੍ਹਦੇ ਆ, ਇੱਕ ਕਵਿਤਾ ਪੜ੍ਹਦੇ ਆ, ਸੇਵਾ ਦੇਸ਼ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਕੌਮ ਦੀ ਸੇਵਾ ਵਿੱਚ ਪੈਰ, ਔਰ ਜਿੱਦਣ ਮੁੜਿਆ 1925, ਆਉਂਦੇ ਨੇ ਹੀ 1905 ਦੇ ਲਾਗੇ ਛਾਗੇ ਅਮਰੀਕਾ ਗਿਆ, 25 ਚ ਮੁੜਿਆ, 20 ਸਾਲ ਦੁਨੀਆ ਘੁੰਮਿਆ। ਜਦੋਂ ਮੁੜ ਕੇ ਆਇਆ, ਬਈ ਅਮਰੀਕਾ ਦੇ ਵਿੱਚ ਤਾਂ ਲੋਕ ਹੀ ਬੜੇ ਬਰਾਬਰ ਸੀ। ਬਾਹਰਲੀ ਦੁਨੀਆ ਘੁੰਮਿਆ, ਲੋਕਾਂ 'ਚ ਬੜੀ ਬਰਾਬਰਤਾ ਆ, ਕੋਈ ਛੂਆਛਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਜੱਟ ਨਹੀਂ, ਕੋਈ ਚਮਾਰ ਨਹੀਂ, ਬਰਾਬਰਤਾ। ਜਦੋਂ ਇੱਥੇ ਆਇਆ, ਇੱਥੇ ਆ ਕੇ ਹਾਲ ਦੇਖਿਆ ਤੇ ਕਸਮ ਖਾਧੀ, ਮੈਂ ਇਹਨਾਂ ਲੋਕਾਂ ਦੀ ਆਜ਼ਾਦੀ ਲਈ ਲੜਨਾ, ਇਹਨਾਂ ਲੋਕਾਂ ਦੀ ਲਾਮਬੰਦੀ ਕਰਨੀ ਆ, ਇਹਨਾਂ ਲੋਕਾਂ ਦੀ ਫੌਜ ਖੜ੍ਹੀ ਕਰਨੀ ਆ, ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪਿੰਡ ਦਾ ਪਾਣੀ ਨਹੀਂ ਪੀਣ ਦਿੱਤਾ ਜਾਂਦਾ, ਪਿੰਡ ਦੇ ਘੜੇ ਦੇ ਪਾਣੀ ਦੇ ਘੜੇ ਨੂੰ ਹੱਥ ਨਹੀਂ ਲਾਣ ਦਿੱਤਾ ਜਾਂਦਾ, ਇਹਨਾਂ ਲੋਕਾਂ ਦੀ ਲਾਮਬੰਦੀ ਕਰਨੀ ਆ। ਪੰਜਾਬ ਦੀਆਂ 36 ਬਰਾਦਰੀਆਂ ਪਛਾਣੀਆਂ, ਜਿਨ੍ਹਾਂ ਨੂੰ ਇਕੱਠੇ ਕੀਤਾ ਔਰ ਨਾਮ ਰੱਖਿਆ ਲਾਮਬੰਦੀ ਦਾ ਆਦਿ ਧਰਮ ਮੰਡਲ। 1925, ਉਸੇ ਹੀ ਸਾਲ ਪੰਜਾਬ 'ਚ ਕਮਿਊਨਿਸਟ ਲਹਿਰ ਬਣਦੀ ਆ। ਉਸੇ ਹੀ ਸਾਲ ਨਾਗਪੁਰ ਦੇ ਵਿੱਚ ਰਾਸ਼ਟਰੀ ਸਵੈਂ ਸੇਵਕ ਸੰਘ ਬਣਦਾ, ਆਰਐਸਐਸ। ਉਸੇ ਹੀ ਸਾਲ ਇਹ ਸਾਡਾ ਬਾਬਾ ਇਹ ਬਾਬਾ ਜੀ, ਸਾਈਮਨ ਕਮਿਸ਼ਨ ਆਇਆ, ਸਾਈਮਨ ਕਮਿਸ਼ਨ ਆਇਆ ਕਿ ਇਹਨਾਂ ਨੂੰ ਹੱਕ ਅਧਿਕਾਰ ਚਾਹੀਦੇ ਆ। ਤਾਂ ਕਾਂਗਰਸ ਕਹਿੰਦੀ, ਸਾਈਮਨ ਗੋ ਬੈਕ, ਤੁਸੀਂ ਵਾਪਸ ਜਾਓ, ਹੱਕ ਅਧਿਕਾਰ ਮਿਲ ਗਏ ਸਭ ਨੂੰ। ਬਾਬੂ ਮੰਗੂ ਰਾਮ ਕਹਿੰਦਾ ਸਾਈਮਨ ਨੂੰ, ਸਾਈਮਨ welcome, ਗੋਰੀ ਸਰਕਾਰ ਦਾ welcome. ਆ ਮੇਰੇ ਲੋਕਾਂ ਨੂੰ ਹੱਕ ਅਧਿਕਾਰ ਨਹੀਂ ਮਿਲੇ, ਨਾ ਇਹਨਾਂ ਨੂੰ ਜ਼ਮੀਨਾਂ ਮਿਲੀਆਂ, ਨਾ ਭੱਠੇ ਮਿਲੇ, ਨਾ ਸ਼ੈਲਰ ਮਿਲੇ, ਨਾ ਪੈਟਰੋਲ ਪੰਪ ਮਿਲੇ, ਨਾ ਫੈਕਟਰੀਆਂ ਮਿਲੀਆਂ ਇਹਨਾਂ ਨੂੰ, ਨਾ ਵੋਟ, ਨਾ ਐਮਪੀ, ਨਾ ਐਮਐਲਏ। ਸਾਨੂੰ ਹੱਕ ਦਿਓ, ਅਸੀਂ ਤੁਹਾਡਾ welcome ਕਰਦੇ ਹਾਂ। ਕਾਂਗਰਸ ਪੂਰੇ ਦੇਸ਼ ਵਿੱਚ ਕਹਿੰਦੀ ਸੀ ਸਾਈਮਨ ਗੋ ਬੈਕ, ਤੇ ਪੂਰੇ ਦੇਸ਼ ਵਿੱਚ ਬਾਬਾ ਸਾਹਿਬ ਅੰਬੇਡਕਰ ਕਹਿੰਦਾ ਸੀ ਸਾਈਮਨ welcome, ਸਾਡੀਆਂ ਬਸਤੀਆਂ ਚ ਆਓ, ਸਾਡੇ ਲੋਕਾਂ ਕੋਲ ਆਓ। ਔਰ ਪੰਜਾਬ ਵਿੱਚ ਉਹ welcome ਕਰਦਾ ਸੀ ਬਾਬੂ ਮੰਗੂ ਰਾਮ। ਹਰਿਆਣਾ, ਹਿਮਾਚਲ, ਚੰਡੀਗੜ੍ਹ ਤੇ ਆ ਪੰਜਾਬ ਅੱਜ ਦਾ ਐਡਾ ਵੱਡਾ ਪੰਜਾਬ ਸੀ, ਐਡਾ ਵੱਡਾ ਪੰਜਾਬ ਸੀ। ਇਹ ਹਿਸਟਰੀ ਹੈ ਸਾਡੇ ਹੱਕਾਂ ਅਧਿਕਾਰਾਂ ਦੀ। ਸਾਈਮਨ ਨੇ ਰਿਪੋਰਟਾਂ ਗੋਲਮੇਜ ਕਾਨਫਰੰਸਾਂ 'ਚ ਦਿੱਤੀਆਂ ਲੰਡਨ। ਤਿੰਨ ਗੋਲਮੇਜ ਕਾਨਫਰੰਸਾਂ ਹੋਈਆਂ, ਡਬਲ ਵੋਟ ਦਾ ਅਧਿਕਾਰ ਮਿਲਿਆ, ਅੰਬੇਡਕਰ ਸਾਹਿਬ ਲੜਿਆ। ਅੰਬੇਡਕਰ ਸਾਹਿਬ ਗੋਲਮੇਜ ਕਾਨਫਰੰਸਾਂ 'ਚ ਬੈਠਾ। ਕਾਂਗਰਸ ਤੇ ਗਾਂਧੀ ਨੇ ਕਿਹਾ ਕਿ ਅੰਬੇਡਕਰ ਨੂੰ ਬਾਹਰ ਕੱਢੋ, ਅੰਬੇਡਕਰ ਨੇਤਾ ਨਹੀਂ। ਅੰਬੇਡਕਰ ਸਾਹਿਬ ਨੇ ਕਿਹਾ ਕਿ ਮੈਂ ਦਲਿਤਾਂ ਦਾ ਨੇਤਾ, ਮੈਂ ਪਛੜਿਆਂ ਦਾ ਨੇਤਾ, ਮੈਂ ਅਛੂਤਾਂ ਦਾ ਨੇਤਾ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਪੁੱਛਦਾ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਕੋਈ ਬਾਤ ਨਹੀਂ ਪੁੱਛਦਾ, ਮੈਂ ਇਹਨਾਂ ਦਾ ਨੇਤਾ। ਕਾਂਗਰਸ ਤੇ ਗਾਂਧੀ ਕਹਿੰਦਾ ਇਹਨਾਂ ਨੂੰ ਬਾਹਰ ਕੱਢੋ ਅੰਬੇਡਕਰ ਨੂੰ। ਅੰਬੇਡਕਰ ਸਾਹਿਬ ਕਹਿੰਦੇ ਇੰਡੀਆ ਦੇ ਲੋਕਾਂ ਤੋਂ ਪੁੱਛੋ ਨੇਤਾ ਗਾਂਧੀ ਆ ਕਿ ਅੰਬੇਡਕਰ ਹੈ। ਦਲਿਤਾਂ ਨੂੰ ਪੁੱਛੋ, ਅਛੂਤਾਂ ਨੂੰ ਪੁੱਛੋ ਕਿ ਨੇਤਾ ਕੌਣ ਹੈ ਦਲਿਤਾਂ ਦਾ। ਬਾਬੂ ਮੰਗੂ ਰਾਮ ਨੇ ਟੈਲੀਗ੍ਰਾਮਾਂ ਭੇਜੀਆਂ। ਬਾਬੂ ਮੰਗੂ ਰਾਮ ਦਾ ਜਿੰਨਾ ਆਦ ਧਰਮ ਸੀ, ਉਹਨਾਂ ਨੇ ਭਾਰਤ ਚੋਂ ਟੈਲੀਗ੍ਰਾਮਾਂ ਤੇ ਟੈਲੀਗ੍ਰਾਮਾਂ ਲੰਡਨ ਭੇਜੀਆਂ ਕਿ ਸਾਡਾ ਨੇਤਾ ਗਾਂਧੀ ਨਹੀਂ, ਅੰਬੇਡਕਰ ਹੈ। ਬਾਬੂ ਮੰਗੂ ਰਾਮ ਨੇ ਜਿਹੜੀਆਂ ਟੈਲੀਗ੍ਰਾਮਾਂ ਭੇਜੀਆਂ, ਉਹਨਾਂ ਲੋਕਾਂ ਨੇ ਜਿਹੜੇ ਜੁੜੇ ਹੋਏ ਸੀ, ਇੱਕ ਟੱਬਰ ਨੂੰ ਮੈਂ ਜਲੰਧਰ ਟੱਕਰਿਆ, ਪਤਾ ਨਹੀਂ ਸ਼ਾਇਦ ਉਹ ਤੱਲਣ ਪਿੰਡ ਸੀ, ਮੈਨੂੰ ਯਾਦ ਭੁੱਲ ਗਿਆ। ਇੱਕ ਬਜ਼ੁਰਗ ਮਿਲਿਆ, ਮੈਂ ਜਦੋਂ ਉਸ ਪਿੰਡ ਦੀਆਂ ਗਲੀਆਂ ਘੁੰਮ ਰਿਹਾ ਸੀ 4-5 ਸਾਲ ਪਹਿਲਾਂ, ਉਹ ਪਿੰਡ ਦਾ ਇੱਕ ਬਜ਼ੁਰਗ ਮਿਲਿਆ ਮੈਨੂੰ, ਕਹਿੰਦਾ, ਗੜ੍ਹੀ ਸਾਹਿਬ, ਮੇਰੇ ਦਾਦੇ ਨੇ ਆਪਣੇ ਘੜੇ ਦੇ ਵਿੱਚ ਜਿਹੜਾ ਆਟਾ ਪਿਆ ਸੀ ਉਹ ਵੇਚ ਕੇ ਪੈਸੇ ਦਾ ਟੈਲੀਗ੍ਰਾਮ ਭੇਜਿਆ ਸੀ, ਘਰ ਦਾ ਆਟਾ ਵੇਚ ਕੇ। ਪੈਸਾ ਤਾਂ ਹੁੰਦਾ ਹੀ ਨਹੀਂ ਸੀ।
ਉਹ ਬਾਬੂ ਮੰਗੂ ਰਾਮ ਅਖਬਾਰ ਕੱਢਦਾ, ਕਹਿੰਦਾ ਮੇਰੇ ਲੋਕਾਂ ਤੱਕ, ਸਾਡੇ ਲੋਕਾਂ ਨੂੰ ਸਕੂਲ 'ਚ ਨਹੀਂ ਸੀ ਵੜਨ ਦਿੱਤਾ ਜਾਂਦਾ, ਪਰ ਇਹ ਬਾਬਾ ਅਖਬਾਰ ਕੱਢਦਾ ਆਦ ਡੰਕਾ, ਕਿ ਡੰਕਾ ਵਜਾ ਦਿਓ, ਲਾਮਬੰਦੀ ਇਕੱਠੇ ਹੋਣਾ ਆ, ਡੰਕਾ ਵਜਾ ਦਿਓ ਘਰ ਘਰ ਕਿ ਸਾਡੇ ਵਾਲਾ ਜੇ ਕੋਈ ਖੜਾ ਹੋ ਗਿਆ ਤਾਂ ਪੰਜਾਬ 'ਚ ਬਾਬੂ ਮੰਗੂ ਰਾਮ ਖੜਾ ਹੋ ਗਿਆ। ਗਲੀ ਗਲੀ ਇਹ ਗੱਲ ਚੱਲ ਪਈ, 36 ਬਰਾਦਰੀਆਂ 'ਚ ਗੱਲ ਚੱਲ ਪਈ ਕਿ ਜੇ ਦੁੱਖ ਔਰ ਦਰਦ ਦੀ ਸੁਣਵਾਈ ਹੁੰਦੀ ਆ ਤੇ ਬਾਬੂ ਮੰਗੂ ਰਾਮ ਦੇ ਘਰ ਹੁੰਦੀ ਆ, ਤੇ ਸਾਡੇ ਵਾਲਾ ਬਾਬੂ ਮੰਗੂ ਰਾਮ। ਜਿੱਦਾਂ ਦੇਸ਼ ਵਿੱਚ ਗੱਲ ਚੱਲੀ, ਦਲਤਾਂ ਵਿੱਚ, ਅਛੂਤਾਂ ਵਿੱਚ ਗੱਲ ਚੱਲੀ ਕਿ ਸਾਡੇ ਵਾਲਾ ਦੇਸ਼ ਵਿੱਚ ਅੰਬੇਡਕਰ ਹੈ, ਸਾਡੇ ਵਾਲਾ ਦੇਸ਼ ਵਿੱਚ ਟਾਈ ਵਾਲਾ ਬਾਬਾ ਆ, ਤਾਂ ਪੰਜਾਬ 'ਚ ਗੱਲ ਚੱਲੀ, ਸਾਡੇ ਵਾਲਾ ਜਿਹੜਾ ਆ ਉਹ ਟਾਈ ਟੋਪੀ ਵਾਲਾ ਬਾਬਾ ਬਾਬੂ ਮੰਗੂ ਰਾਮ ਹੈ। 1931-32 ਗੋਲ ਮੇਜ਼ ਕਾਨਫਰੰਸ ਅੰਬੇਡਕਰ, ਜਿਹਦੇ ਲਈ ਟੈਲੀਗ੍ਰਾਮਾਂ ਬਾਬੂ ਮੰਗੂ ਰਾਮ ਨੇ ਭਜਵਾਈਆਂ ਪੂਰੇ ਦੇਸ਼ ਵਿੱਚੋਂ। ਉੱਥੇ ਅੰਗਰੇਜ਼ਾਂ ਨੇ ਮੰਨਿਆ ਕਿ ਦਲਿਤਾਂ ਦਾ ਨੇਤਾ, ਪਛੜਿਆਂ ਦਾ ਨੇਤਾ, ਅਛੂਤਾਂ ਦਾ ਨੇਤਾ ਅੰਬੇਡਕਰ। ਅੰਬੇਡਕਰ ਨੂੰ ਪੁੱਛਿਆ, ਦੱਸ ਕੀ ਚਾਹੁੰਨਾ? ਕਹਿੰਦਾ, ਮੇਰੇ ਲੋਕਾਂ ਨੂੰ ਸਕੂਲ ਦਿਓ, ਮੇਰੇ ਲੋਕਾਂ ਨੂੰ ਖੂਹ ਦਿਓ ਪਾਣੀ ਪੀਣ, ਮੇਰੇ ਲੋਕਾਂ ਨੂੰ ਡਾਕਟਰ ਦਿਓ, ਮੇਰੇ ਲੋਕਾਂ ਨੂੰ ਵੋਟ ਦਾ ਹੱਕ ਦਿਓ, ਮੇਰੇ ਲੋਕਾਂ ਨੂੰ, ਪੜ੍ਹੇ ਲਿਖਿਆਂ ਨੂੰ ਨੌਕਰੀਆਂ 'ਚ ਰਿਜ਼ਰਵੇਸ਼ਨ ਦਿਓ। ਗਾਂਧੀ ਕਹਿੰਦਾ, ਸਾਰਾ ਕੁਝ ਦੇ ਦਿਓ, ਵੋਟ ਨਹੀਂ ਦੇਣੀ, ਵੋਟ ਨਹੀਂ ਦੇਣੀ। ਇਹਨਾਂ ਨੂੰ ਕੀ ਪਤਾ ਵੋਟ ਕਿੱਦਾਂ ਪਾਉਣੀ ਹੈ। ਅੰਬੇਡਕਰ ਸਾਹਿਬ ਕਹਿੰਦੇ, ਕਿਉਂ ਨਹੀਂ ਦੇਣੀ? ਕਹਿੰਦਾ, ਤੇਰੇ ਲੋਕ ਅਨਪੜ੍ਹ, ਇਹਨਾਂ ਨੂੰ ਕੀ ਪਤਾ ਵੋਟ ਕਿੱਦਾਂ ਪਾਣੀ। ਗਾਂਧੀ ਨੂੰ ਪੁੱਛਿਆ ਅੰਗਰੇਜ਼ਾਂ ਨੇ ਕਿ ਗਾਂਧੀ ਸਾਹਿਬ, ਕਿੱਦਾਂ ਵੋਟ ਚਾਹੁੰਦੇ ਤੁਸੀਂ? ਕਹਿੰਦਾ, ਜਿਹੜਾ 10 ਪੜ੍ਹਿਆ ਹੋਵੇ। ਅੱਜ ਤੋਂ 100 ਸਾਲ ਪਹਿਲਾਂ ਕਿਹੜਾ 10 ਪੜ੍ਹਿਆ ਸੀ? ਦਾਦੀਆਂ ਨਾਨੀਆਂ ਸਾਡੀਆਂ ਅੱਜ ਅਨਪੜ੍ਹ ਹੈ, ਦਾਦੇ ਨਾਨੇ ਸਾਡੇ ਅੱਜ ਅਨਪੜ੍ਹ ਹੈ। ਕਿਸੇ ਨੂੰ ਵੋਟ ਨਹੀਂ ਸੀ ਮਿਲਣੀ ਜੇ ਗਾਂਧੀ ਦਾ ਫਾਰਮੂਲਾ ਹੁੰਦਾ। ਉੱਥੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਅੰਗਰੇਜ਼ੋ, ਤੁਸੀਂ ਆਪਣੇ ਇੰਗਲੈਂਡ 'ਚ ਸਾਰਿਆਂ ਨੂੰ ਵੋਟ ਦਿੱਤੀ ਆ ਕਿ ਪੜ੍ਹਿਆਂ ਨੂੰ ਦਿੱਤੀ? ਕਹਿੰਦੇ, ਸਾਰਿਆਂ ਨੂੰ ਦਿੱਤੀ ਆ। ਕਹਿੰਦਾ, ਫਿਰ ਉੱਥੇ ਵੀ ਤੁਹਾਡਾ ਦੇਸ਼ ਹੈ, ਉੱਥੇ ਤੁਹਾਡਾ ਰਾਜ ਹੈ, ਉੱਥੇ ਵੀ ਇਦਾਂ ਦਿਓ। ਦੋ ਵੋਟਾਂ ਦਿੱਤੀਆਂ ਅੰਗਰੇਜ਼ਾਂ ਨੇ ਦਲਿਤਾਂ ਨੂੰ, ਦੋ ਵੋਟਾਂ, ਰਿਜ਼ਰਵ ਸੀਟ ਤੇ ਵੀ ਪਾਉਣੀ ਆ, ਜਨਰਲ ਤੇ ਵੀ ਪਾਉਣੀ ਆ। ਗਾਂਧੀ ਨੇ ਮਰਨ ਵਰਤ ਰੱਖ ਲਿਆ ਕਿ ਅੰਗਰੇਜ਼ੋ, ਮੈਂ ਤੁਹਾਡੇ ਸਿਰ ਚੜ੍ਹ ਕੇ ਮਰ ਜਾਊਂਗਾ ਜੇ ਤੁਸੀਂ ਇਹਨਾਂ ਨੂੰ ਵੋਟ ਦਿੱਤੀ। ਤੁਸੀਂ ਤਾਂ ਦੋ ਦੇਤੀਆਂ, ਮੈਂ ਤਾਂ ਇੱਕ ਰੋਕਦਾ ਸੀ। ਜਦੋਂ ਗਾਂਧੀ ਨੇ ਮਰਨ ਵਰਤ ਰੱਖਿਆ, ਅੰਗਰੇਜ਼ਾਂ ਨੇ ਚੱਕ ਕੇ ਜੇਲ੍ਹ 'ਚ ਸਿੱਟਤਾ, ਪੂਨਾ ਦੀ ਯਰਵਦਾ ਜੇਲ੍ਹ। 20 ਅਗਸਤ 1932 ਦੀ ਤਰੀਕ ਹੈ। ਗਾਂਧੀ ਜੇਲ੍ਹ 'ਚ, ਗਾਂਧੀ ਕਹਿੰਦਾ, ਮੈਂ ਮਰ ਜਾਊਂਗਾ, ਇਹਨਾਂ ਲੋਕਾਂ ਨੂੰ ਦੋ ਵੋਟ ਨਹੀਂ ਮਿਲਣੀ ਚਾਹੀਦੀ। ਗਾਂਧੀ ਖਿਲਾਫ ਕੌਣ ਲੜਿਆ? ਅਸੀਂ ਜਾਣਦੇ ਹਾਂ ਕਿ ਅੰਬੇਡਕਰ ਲੜਿਆ। ਮੈਂ ਤੁਹਾਨੂੰ ਨਾਲ ਦੂਜੀ ਗੱਲ 'ਚ ਵਾਧਾ ਕਰਦਾ, ਟੋਪੀ ਵਾਲਾ ਬਾਬਾ ਬਾਬੂ ਮੰਗੂ ਰਾਮ ਵੀ ਲੜਿਆ। ਇਹਨੇ ਵੀ ਮਰਨ ਵਰਤ ਰੱਖਿਆ। ਸ਼ਿਮਲਾ ਉਸ ਵੇਲੇ ਰਾਜਧਾਨੀ ਸੀ ਪੰਜਾਬ ਦੀ। ਸ਼ਿਮਲੇ ਮਰਨ ਵਰਤ ਰੱਖਿਆ ਬਾਬੂ ਮੰਗੂ ਰਾਮ ਨੇ।
ਕਹਿੰਦੇ ਜੇ ਗਾਂਧੀ ਆਪਣੇ ਲੋਕਾਂ ਲਈ ਮਰ ਸਕਦਾ ਤਾਂ ਬਾਬੂ ਮੰਗੂ ਰਾਮ ਵੀ ਆਪਣੇ ਦਲਿਤਾਂ ਗਰੀਬਾਂ ਲਈ ਮਰ ਸਕਦਾ ਆ। ਇਹਨੇ ਮਰਨ ਵਰਤ ਰੱਖਿਆ। ਐਡੀ ਵੱਡੀ ਕੁਰਬਾਨੀ। 1937 ਦੀਆਂ ਪਹਿਲੀ ਵਾਰ ਵੋਟਾਂ ਆਈਆਂ। ਜਦੋਂ ਕਦੇ ਸਵਾਲ ਆ ਜਾਏ ਕਿ ਭਾਰਤ ਦੀ ਧਰਤੀ ਤੇ ਦਲਿਤਾਂ ਨੇ ਪਹਿਲੀ ਵਾਰ ਵੋਟ ਕਦੋਂ ਪਾਈ, ਉੱਤਰ ਹੈ 1937। 1937 ਬਾਬਾ ਸਾਹਿਬ ਅੰਬੇਡਕਰ ਨੇ ਪੂਰੇ ਦੇਸ਼ ਦੇ ਵਿੱਚ ਸੀਟਾਂ ਰਿਜ਼ਰਵ ਕਰਾਈਆਂ। ਜਿਹੜੀਆਂ ਪੰਜਾਬ ਦੀਆਂ ਸੀਟਾਂ ਰਿਜ਼ਰਵ ਹੋਈਆਂ, ਬਾਬੂ ਮੰਗੂ ਰਾਮ ਦੇ ਮਰਨ ਵਰਤ ਤੋਂ ਬਾਅਦ ਰਿਜ਼ਰਵ ਹੋਈਆਂ 8 ਸੀਟਾਂ। 8 ਸੀਟਾਂ। ਬਾਬੂ ਮੰਗੂ ਰਾਮ ਨੇ ਗਲੀ ਗਲੀ ਸੁਨੇਹੇ ਭੇਜ ਦਿੱਤੇ ਕਿ ਆਦਿ ਧਰਮ ਵੋਟਾਂ ਵਿੱਚ ਖੜੇਗਾ। 36 ਬਰਾਦਰੀਆਂ ਨੂੰ ਸੁਨੇਹਾ ਭੇਜ ਦਿੱਤਾ, ਤੁਹਾਡਾ ਲੀਡਰ ਬਾਬੂ ਮੰਗੂ ਰਾਮ ਹੈ, ਬਾਬੂ ਮੰਗੂ ਰਾਮ ਦੀ ਪਾਰਟੀ ਆਦਿ ਧਰਮ ਮੰਡਲ ਹੈ, ਵੋਟਾਂ ਠੋਕ ਕੇ ਪਾ ਦਿਓ। ਨਿਸ਼ਾਨ ਕਿਆ ਸੀ ਪਾਰਟੀ ਦਾ? ਕੋ ਹੈ ਕੋ ਗਿਣਤੀ ਮਿਣਤੀ ਤੇ ਆਲੇ ਨਾਲੇ ਚੱਲੀਏ। ਇਹ ਛੋਟੀ ਜਿਹੀ ਕਹਾਣੀ ਮੈਂ ਤੁਹਾਨੂੰ ਕਿਉਂ ਸੁਣਾਈ ਆ? ਉਸ ਵੇਲੇ ਬਾਬੂ ਮੰਗੂ ਰਾਮ ਪਰ ਵਿਧਾਨ ਸਭਾ ਚ ਗਿਆ, ਲਾਹੌਰ ਸੀ ਰਾਜਧਾਨੀ ਪੰਜਾਬ ਦੀ, ਲਾਹੌਰ ਗਿਆ ਤੇ ਲਾਹੌਰ ਜਾ ਕੇ ਜਿੱਦਾਂ ਆ ਐਮਐਲਏ ਸਾਹਿਬ ਹੈ, ਕੱਲ੍ਹ ਸੈਸ਼ਨ ਲੱਗਿਆ, ਤੁਸੀਂ ਦੇਖਿਆ ਸਾਰੇ ਕੁਰਸੀਆਂ ਤੇ ਬੈਠੇ, ਤੇ ਬਾਬੂ ਮੰਗੂ ਰਾਮ ਕੁਰਸੀ ਚੱਕ ਕੇ ਏਦਾਂ ਸਿਰ ਤੇ ਖੜਾ ਹੋ ਗਿਆ। ਤੇ ਮੁੱਖ ਮੰਤਰੀ ਪੁੱਛਦਾ, ਸੈਸ਼ਨ ਵਾਲੇ ਪੁੱਛਦੇ ਆ, ਸਪੀਕਰ ਪੁੱਛਦਾ, ਜਿੱਦਾਂ ਡਿਪਟੀ ਸਪੀਕਰ ਸਾਹਿਬ, ਵੀ ਬਾਬੂ ਮੰਗੂ ਰਾਮ ਜੀ ਤੁਸੀਂ ਐਮਐਲਏ ਆ, ਤੁਸੀਂ ਸਪੀਕਰ ਕੁਰਸੀ ਸਿਰ ਤੇ ਰੱਖ ਕੇ ਖੜੇ ਹੋ ਗਏ, ਇਹ ਬੈਠਣ ਲਈ ਆ? ਬਾਬੂ ਮੰਗੂ ਰਾਮ ਕਹਿੰਦੇ ਮੈਨੂੰ ਪਤਾ ਇਹ ਬੈਠਣ ਲਈ ਆ, ਪਰ ਮੇਰੇ ਲੋਕਾਂ ਕੋਲ ਤਾਂ 4 ਇੰਚੀ ਜਗ੍ਹਾ ਦੀ ਰਜਿਸਟਰੀ ਨਹੀਂ ਹੈਗੀ। ਉਸ ਵੇਲੇ ਤੱਕ ਰਜਿਸਟਰੀ ਨਹੀਂ ਸੀ ਹੁੰਦੀ ਤੁਹਾਡੇ ਨਾਮ। ਜਿਹੜੇ ਤੁਸੀਂ ਮੇਰੇ ਮੋਹਰੇ ਬੈਠੇ ਆ, ਜਿਹਨੇ 36 ਬਰਾਦਰੀਆਂ ਤੱਕ ਮੇਰੀ ਆਵਾਜ਼ ਜਾਂਦੀ ਆ, ਉਹਨਾਂ ਨੂੰ 4 ਇੰਚੀ ਦੀ ਰਜਿਸਟਰੀ ਨਹੀਂ ਸੀ ਮਿਲਦੀ। ਜੇ ਕਦੀ ਸਵਾਲ ਆ ਜਾਏ ਕਿ ਰਜਿਸਟਰੀ ਕਦੋਂ ਸ਼ੁਰੂ ਹੋਈ, ਤੁਹਾਡੇ ਨਾਂ ਦੀ ਮਾਲਕੀ ਕਦੋਂ ਸ਼ੁਰੂ ਹੋਈ, ਤਾਂ ਉਹਦਾ ਇੱਕੋ ਹੀ ਉੱਤਰ ਹੈ, ਬਾਬੂ ਮੰਗੂ ਰਾਮ ਨੇ ਸ਼ੁਰੂ ਕਰਾਈ 1937 ਚ। ਐਡਾ ਵੱਡਾ ਰਹਿਬਰ ਹੈ ਬਾਬੂ ਮੰਗੂ ਰਾਮ। ਇਹ ਮੈਂ ਕਹਾਣੀ ਕਿਉਂ ਸੁਣਾਈ ਤੁਹਾਨੂੰ? ਬਾਣੀ ਚ ਆਉਂਦਾ ਸਤਿਗੁਰੂ ਕਬੀਰ ਮਹਾਰਾਜ, ਜਨਨੀ ਜਨੇ ਤੋ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗੁਆਵੇ ਨੂਰ। ਭਗਤ ਦਾਤੇ ਸੂਰਮੇ ਜੰਮੋ, ਭਗਤ ਦਾਤੇ ਸੂਰਮੇ ਕਿੱਦਾਂ ਜੰਮਣੇ ਆ? ਤਾਂ ਬਾਣੀ ਚ ਆਉਂਦਾ, ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਤੇ ਮੈਂ ਆ ਬਾਬੇ ਦੀ ਕਹਾਣੀ ਇਸ ਕਰਕੇ ਤੁਹਾਨੂੰ ਸੁਣਾਈ ਆ। ਅੱਜ ਪੰਜਾਬ ਦੀ ਧਰਤੀ ਤੇ ਅੱਖਾਂ ਬੰਦ ਕਰੋ, ਤੁਹਾਡੇ ਵਾਲਾ ਕੌਣ ਹੈ ਜਿਹੜਾ ਤੁਹਾਡੇ ਲਈ ਲੜ ਮਿਰ ਸਕਦਾ? 100 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਪੰਜਾਬ ਦੀ ਧਰਤੀ ਤੇ ਸਾਡੇ ਵਾਲਾ ਖੜਾ ਕੀਤਾ, ਬਾਬੂ ਮੰਗੂ ਰਾਮ। ਸਾਡੇ ਅਨਪੜ੍ਹ ਬਜ਼ੁਰਗ, ਕੋਈ ਸਾਈਕਲ ਨਹੀਂ ਸੀ ਹੁੰਦਾ, ਕੋਈ ਪੱਕਾ ਘਰ ਨਹੀਂ ਸੀ ਹੁੰਦਾ, ਪੀਣ ਨੂੰ ਪਾਣੀ ਦਾ ਖੂਹ ਨਹੀਂ ਸੀ ਹੁੰਦਾ, ਟੋਭਿਆਂ ਦਾ ਗੰਦਾ ਪਾਣੀ ਪੀਣੇ ਵਾਲੇ ਸਾਡੇ ਬਜ਼ੁਰਗ, ਉਹ ਆਪਣੇ ਵਾਲਾ ਖੜਾ ਕਰ ਦਿੰਦੇ ਆ ਪੰਜਾਬ ਦੀ ਧਰਤੀ ਤੇ। ਅੱਜ ਤੋਂ 45 ਸਾਲ ਪਹਿਲਾਂ, 45 ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਸਾਡੇ ਦਿਹਾੜੀ ਕਰਨ ਵਾਲੇ ਬਜ਼ੁਰਗ, ਮਜ਼ਦੂਰੀਆਂ ਕਰਨ ਵਾਲੀਆਂ ਮਾਵਾਂ ਆਪਣਾ ਖੜਾ ਕਰ ਦਿੰਦੇ ਨੇ, ਕਾਂਸ਼ੀ ਰਾਮ ਸਾਹਿਬ ਖੜਾ ਕਰ ਦਿੰਦੇ ਨੇ। ਅੱਜ ਅੱਖਾਂ ਮੀਚ ਕੇ ਦੇਖੋ, ਪੰਜਾਬ 'ਚ ਤੁਹਾਡਾ ਕੌਣ ਹੈ ਬਈ? ਅੱਜ ਅੱਖਾਂ ਮੀਚ ਕੇ ਦੇਖੋ, ਜਿਹਨੂੰ ਤੁਸੀਂ ਕਹਿ ਸਕੋ ਕਿ ਤੁਹਾਡੇ ਵਾਲਾ ਕੌਣ। ਤੁਸੀਂ ਕਿਹਦੇ ਲਈ ਲਾਮਬੰਦੀ ਕਰਨੀ ਆ? ਤੁਸੀਂ ਕਿਹਦੇ ਲਈ ਮਰਨਾ ਆ? ਤੁਸੀਂ ਕਿਹਦੇ ਲਈ ਮਿਟਣਾ ਆ? ਕਿਹੜਾ ਤੁਹਾਡਾ ਜਿਹੜਾ ਵਿਧਾਨ ਸਭਾ ਔਰ ਪਾਰਲੀਮੈਂਟ 'ਚ ਆਵਾਜ਼ ਚੁੱਕੇ? ਅੱਜ ਦੇ ਦਿਨ 2026 ਚੜ੍ਹਨ ਲੱਗਾ 3 ਘੰਟਿਆਂ ਬਾਅਦ, 2026 ਵਿੱਚ ਫੈਸਲਾ ਕਰਿਓ ਕਿ ਪੰਜਾਬ ਦੀ ਧਰਤੀ ਤੇ ਤੁਹਾਡੇ ਵਾਲਾ ਕੌਣ ਹੋਏਗਾ। 2026 ਵਿੱਚ ਖੜੀ ਕਰਿਓ ਲਾਮਬੰਦੀ, ਖੜੀ ਕਰਿਓ ਕੌਮ ਦੀ ਫੌਜ ਕਿ ਤੁਹਾਡੇ ਵਾਲਾ ਕੌਣ ਜਿਹੜਾ ਤੁਹਾਡੇ ਲਈ ਜੰਗ ਲੜੇਗਾ ਵਿਧਾਨ ਸਭਾ ਦੇ ਅੰਦਰ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਗੁਰੂ ਰਵਿਦਾਸ ਮਹਾਰਾਜ ਦਾ ਸ਼ਲੋਕ ਹੈ, ਸਤਿਗੁਰੂ ਕਬੀਰ ਮਹਾਰਾਜ ਨੇ ਲਿਖਿਆ, 9 ਵੱਜਦਾ ਉਹਦੇ ਚ ਗੁਰੂ ਰਵਿਦਾਸ ਮਹਾਰਾਜ ਦਾ, ਲਾਗੂ ਕਰ ਲਿਓ। ਹਰ ਸੋ ਹੀਰਾ, ਬੋਲੋ, ਹਰ ਸੋ ਹੀਰਾ, ਉੱਚੀ ਆਵਾਜ਼ 'ਚ ਬੋਲਿਓ, ਹਰ ਸੋ ਹੀਰਾ ਕਰੇ ਅਨ ਕੀ ਤੇ ਨਰ ਦੋਜਖ ਸਤ ਭਾਖੇ। ਹਰ ਸੋ ਹੀਰਾ ਛਾਡ ਕੇ ਕਰੇ ਅਨ ਕੀ ਆਸ, ਤੇ ਨਰ ਦੋਜਖ ਜਾਏਂਗੇ, ਸਤ ਭਾਖੇ ਰਵਿਦਾਸ। ਆਓ ਇਕੱਠੇ ਹੋਈਏ, ਆਓ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ। ਆਓ ਲਾਮਬੰਦੀ ਬਣੀ ਕਰੀਏ, ਬਿੱਲੇ ਡੂਮਣੇ ਬਣੀਏ ਪੰਜਾਬ ਦੀ ਧਰਤੀ ਤੇ। ਆਓ ਆਪਣੀ ਫੌਜ ਖੜੀ ਕਰੀਏ। ਅਸੀਂ ਇਹ ਦਾਅਵਾ ਕਰਦੇ ਹਾਂ ਔਰ ਵਾਅਦਾ ਕਰਦੇ ਹਾਂ, ਪੰਜਾਬ ਦੇ ਕਿਸੇ ਮਜ਼ਲੂਮ ਤੇ, ਕਿਸੇ ਦਲਿਤ ਤੇ, ਕਿਸੇ ਪਛੜੇ ਤੇ ਜ਼ੁਲਮ ਨਹੀਂ ਹੋਣ ਦਿੱਤਾ ਜਾਏਗਾ। ਬੁਲਾਈਏ ਫਤਿਹ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕਰਕੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਗਲੀ ਗਲੀ ਸੇ ਆਈ ਆਵਾਜ਼, ਦੋਏ ਬਾਹਾਂ ਖੜੀਆਂ ਕਰਕੇ, ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼, ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਧੰਨਵਾਦ। ਜੈ ਭੀਮ, ਜੈ ਭਾਰਤ।